ਇੱਕ ਸੱਚ ਧਰਮ ਦੀ ਲੜਾਈ ਹੈ, ਉਹਨੂੰ ਫਲ ਜ਼ਰੂਰ ਲੱਗਦਾ। ਸਾਡੀ ਨੀਅਤ ਸੱਚੀ ਸੀਗੀ, ਲੋਕਾਂ ਦੀ ਜ਼ਰੂਰਤ ਸੀਗੀ, ਪਬਲਿਕ ਦੀ ਡਿਮਾਂਡ ਸੀ। ਜਦੋਂ ਸਾਂਝੇ ਤੌਰ ਪਰ ਡਿਮਾਂਡ ਪਰਮਾਤਮਾ ਦੇ ਘਰ ਵਿੱਚ ਜਾਂਦੀ ਹੈ, ਉਦੋਂ ਪਰਮਾਤਮਾ ਸੁਣ ਕੇ ਉਹਦਾ ਹੱਲ ਜ਼ਰੂਰ ਕੱਢਦਾ ਹੈ। ਅੱਜ ਬਹੁਤ ਅੱਛਾ ਦਿਨ ਹੈ ਕਿ ਆਹ ਜਿਹੜਾ ਗਰਾਊਂਡ ਹੈ ਹੁਣ ਵੀ ਇਹਨਾਂ ਨੇ ਚੱਕਣਾ ਸ਼ੁਰੂ ਕਰ ਦਿੱਤਾ।
ਹਾਂਜੀ।
ਇਸ ਕਰਕੇ ਜਿਹੜੀ ਸਾਡੀ ਮੇਨ ਡਿਮਾਂਡ ਸੀ ਕਿ ਆਪਾਂ ਸ਼ਹਿਰ ਨੂੰ ਸੁੰਦਰ ਬਣਾਉਣ ਵਾਸਤੇ ਸਾਡੀ ਜਿਹੜੀ ਪ੍ਰਕਿਰਿਆ BBMB ਨੇ ਸ਼ੁਰੂ ਕਰ ਦਿੱਤਾ, ਬਹੁਤ ਅੱਛੀ ਗੱਲਬਾਤ ਹੈ। ਪਰ ਕੁਝ ਲੋਕ ਜਿਹੜੇ ਰੋਜ਼ ਬਾਂਦਰਾਂ ਨੂੰ ਬੱਬਰੂ ਪਾਉਂਦੇ ਸੀ, ਕਾਢਿਆਂ ਨੂੰ ਤਿਲ ਝੋਲੀ ਪਾਉਂਦੇ ਸੀ ਵੀ ਡਾਕਟਰ ਦਾ ਇਹ ਕੰਮ ਹੱਲ ਨਾ ਹੋਵੇ, ਧਰਨਾ ਲਾਇਆ ਸੀ ਅਸੀਂ, ਰਾਖੀ ਕੀਤੀ ਸੀ, ਉਹ ਇਹੀ ਡਿਮਾਂਡ ਕਰਦੇ ਸੀ ਵੀ ਕਦੇ ਹੱਲ ਨਾ ਹੋ ਜਾਵੇ। ਅੱਜ ਉਹਨਾਂ ਦੇ ਮਨਸੂਬਿਆਂ ਪਰ ਪਾਣੀ ਫਿਰ ਗਿਆ। ਪਰਸੋਂ ਬੜੇ ਜ਼ੋਰ ਜ਼ੋਰ ਨਾਲ ਬੋਲਦੇ ਸੀ ਵੀ ਆਪਣੇ ਆਪ ਹੀ ਪੈਦਾ ਕਰਦੇ ਸੀ ਬਿਮਾਰੀਆਂ, ਆਪਣੇ ਆਪ ਇਲਾਜ ਅਸੀਂ ਨਹੀਂ ਕਰਦੇ ਸੀ। ਇਹਨਾਂ ਲੋਕਾਂ ਨੇ, ਇਹ ਲੋਕ ਪੁੱਛਣਗੇ ਸਿਨੇਮਾ ਹਾਲ ਕਿਹਨੇ ਢੁਆਇਆ ਸੀ ਤੇ ਮਿੱਟੀ ਕਿਹਨੇ ਚੁਕਾਈ, ਲੋਕਾਂ ਪਰ ਸਵਾਲ ਪੈਦਾ ਹੋਊਗਾ। ਮੈਂ ਕੋਈ ਰਾਜਨੀਤਿਕ ਬੰਦਾ ਨਹੀਂ ਹੈ, ਮੈਂ ਤੁਹਾਡੇ ਮਾਧਿਅਮ ਦੱਸਦਾ, ਜਿਨ੍ਹਾਂ ਲੋਕਾਂ ਨੇ ਜਿਸ ਚੱਕੀ ਦਾ ਆਟਾ ਖਾਧਾ ਉਹਦੀ ਚੱਕੀ ਢੁਆਈ, ਜਿਸ ਦੁਕਾਨਦਾਰ ਦਾ ਪਾਣੀ ਪੀਤਾ ਉਹਦੀ ਦੁਕਾਨ ਢੁਆਈ, ਲੋਕਾਂ ਦਾ ਸਿਨੇਮੇ ਦਾ ਸਾਧਨ ਜਿਹਨੂੰ ਢਾਣ ਦਾ ਕੋਈ ਆਰਡਰ ਨਹੀਂ ਸੀ, ਅੱਜ ਉਹਨਾਂ ਲੋਕਾਂ ਨੇ ਢੁਆਇਆ। ਹੁਣ ਆਪਣੇ ਆਪ ਨੂੰ ਪਾਕ ਸ਼ੋਅ ਕਰਨ ਵਾਸਤੇ ਲੋਕਾਂ ਵਿੱਚ ਜਾ ਕੇ ਮੈਸੇਜ ਕਰਦੇ, ਉਹਨਾਂ ਦੇ ਕਾਰਨਾਮੇ ਪਾੜੇ ਕੀਤੇ ਹੁੰਦਾ, ਖਾਮਿਆਜਾ ਭੁਗਤਣਾ ਪਏਗਾ। ਪਰ ਲੋਕ ਜਾਣਦੇ ਨੇ ਕਿਹੜੇ ਲੋਕ ਸ਼ਹਿਰ ਵਾਸਤੇ ਕੰਮ ਕਰਦੇ ਨੇ, ਪਬਲਿਕ ਨੂੰ ਸਾਰਾ ਪਤਾ ਹੈ। ਸੋ ਅੱਜ ਤੁਹਾਡੇ ਸਾਹਮਣੇ ਮਸ਼ੀਨ ਲੱਗ ਚੁੱਕੀ ਹੈ, ਇਹ ਹੁਣ ਹੀ ਚੱਕ ਲੈਣਗੇ, ਚੱਕ ਕੇ ਸਫਾਈ ਹੋ ਜਾਏਗੀ। ਸਫਾਈ ਹੋਣ ਤੋਂ ਬਾਅਦ ਇਹਦਾ ਜੋ ਵੀ ਅਗਲਾ ਇਸਤੇਮਾਲ ਕਰਨਾ, ਮੈਚ ਕਰਾਵਾਂਗੇ, ਗਰਾਊਂਡ ਬਣਾਵਾਂਗੇ, ਦੁਸ਼ਹਿਰੇ ਕਰਾਂਗੇ, ਜੋ ਵੀ ਕਰਨਾ ਹੋਊਗਾ ਸਾਡੀ ਅਗਲੀ ਕਾਰਵਾਈ ਚੱਲ ਰਹੀ ਹੈ। ਖਾਨਾ ਪੂਰਤੀ ਕਿਆ ਗਈ? ਖਾਨਾ ਪੂਰਤੀ ਚੱਕ ਲੈਣਾ, ਜੇ ਨਹੀਂ ਚੱਕਾਂਗੇ ਅਸੀਂ ਆਪਣੇ ਆਪ ਚੱਕ ਲੈਣਾ, ਇਹਦੀ ਤਾਂ ਕੋਈ ਗੱਲ ਨਹੀਂ ਹੈ। ਇਹ ਕਿਹੜੀ ਖਾਨਾ ਪੂਰਤੀ ਦੀ ਗੱਲਬਾਤ ਹੈ ਨਾ? ਇਹਨਾਂ ਨੇ ਲਾਇਆ, ਨਹੀਂ ਚੱਕਣਗੇ ਅਸੀਂ ਚੱਕ ਲੈਣੇ। ਅੱਜ ਕਿੰਨੀ ਤਰੀਕ ਹੋ ਗਈ? 26। ਹਾਂ, ਬਸ 2-4 ਦਿਨ ਦੇ ਵਿੱਚ ਚੱਕ ਲੈਣਗੇ ਇਹ, ਨੋ ਪ੍ਰੋਬਲਮ।
ਸਰ, ਕਈ
ਨਾ ਯਾਰ, ਮੈਨੂੰ ਲੱਗ ਜਾਵੇ ਫਾਂਸੀ, ਮੈਨੂੰ ਹੋ ਜਾਵੇ ਉਮਰ ਕੈਦ, ਮੇਰੇ ਵਾਸਤੇ ਜੋ ਦਿਲ ਕਰਦਾ ਲਾ ਲੈਣ, ਭਾਵੇਂ ਲਾਣ ਜ਼ੋਰ। ਇਹਨਾਂ ਚੀਜ਼ਾਂ ਤੋਂ ਨਹੀਂ ਸਰ ਮੈਂ ਡਰਦਾ। ਮੈਂ ਬੋਲਡ ਸਟੈਪ ਚੱਕਿਆ ਸੀ, ਮੈਂ ਪਬਲਿਕ ਵਾਸਤੇ ਚੱਕਿਆ ਸੀ। ਇਸ ਕਰਕੇ ਪਬਲਿਕ ਜਦੋਂ ਸਾਡੇ ਨਾਲ ਹੈ ਤਾਂ ਕਿਸੇ ਚੀਜ਼ ਦਾ ਫਰਕ ਨਹੀਂ ਪੈਂਦਾ। ਦੇਸ਼ ਦੇ ਵਾਸਤੇ, ਦੇਸ਼ ਦੇ ਲੋਕਾਂ ਵਾਸਤੇ ਸਾਡੇ ਵਰਗੇ ਲੋਕ ਅਗਰ ਮੋਹਰੇ ਹੋ ਕੇ ਕੁਰਬਾਨੀਆਂ ਨਹੀਂ ਦੇਣਗੇ ਤਾਂ ਕੌਣ ਦੇਊਗਾ? ਮੇਰੇ ਪਰ ਜਿਹੜਾ ਪਰਚਾ ਕਰਾਂ, ਜਿਹੜੀਆਂ ਧਾਰਾਂ ਲੱਗਦੀਆਂ, ਜਿਹੜੇ ਕਾਨੂੰਨ ਬਣਦਾ, ਸੈਂਟਰ ਕਰੇ, ਸਟੇਟ ਕਰੇ, ਜੋ ਦਿਲ ਕਰਦਾ ਕਰੇ, ਪਰ ਮੈਂ ਨੰਗਲ ਸ਼ਹਿਰ ਵਾਸਤੇ ਹਰ ਤਰ੍ਹਾਂ ਦਾ ਉਪਰਾਲਾ ਕਰੂੰਗਾ। ਮੈਂ ਆਪਣੇ ਸ਼ਹਿਰ ਨੂੰ ਮੁੜ ਕੇ ਵਸਾਉਣਾ ਹੈ ਔਰ ਇਹਦੇ ਵਾਸਤੇ ਮੇਰੀ ਜਿੰਨੀ ਵੀ ਕੋਸ਼ਿਸ਼ ਹੋਊਗੀ ਮੈਂ ਪੂਰੇ ਕਰਾਂਗਾ। ਮੰਤਰੀ ਸਾਡੇ ਨਾਲ ਨੇ, ਮੁੱਖ ਮੰਤਰੀ ਸਾਡੇ ਨਾਲ ਨੇ, ਹਰਜੋਤ ਬੈਂਸ ਜੀ ਦਾ ਪੂਰਾ ਹਿੱਸਾ, ਉਹ ਜੋ ਚਾਹੁੰਦੇ ਆ ਕਿ ਸ਼ਹਿਰ ਨੂੰ ਡਿਵੈਲਪ ਕਰਨ ਵਾਸਤੇ ਜੋ ਸਾਡਾ ਪ੍ਰਯਾਸ ਹੈਗਾ ਉਹਨੂੰ ਪੂਰਾ ਕਰਾਂਗੇ।